ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕਿੱਦਾਂ ਇੱਕ ਫਕੀਰ ਨੂੰ ਜਿਹੜਾ ਇਹ ਪ੍ਰਮਾਤਮਾ ਨੇ ਬਾਦਸ਼ਾਹ ਬਣਾਇਆ। ਇੱਕ ਵਾਰ ਦੀ ਗੱਲ ਹੈ ਕਿ ਇੱਕ ਗੁਰਸਿੱਖ ਭਾਈ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਬਾਹਰ ਆਇਆ ਤੇ ਬਾਹਰ ਉਸ ਨੂੰ ਇੱਕ ਫਕੀਰ ਮਿਲਦਾ ਵਾ। ਫਕੀਰ ਗੁਰਸਿੱਖ ਭਾਈ ਨੂੰ ਕਹਿੰਦਾ ਕਿ ਮੈਨੂੰ ਕੁਝ ਦਾਨ ਦਿਓ, ਤੁਹਾਨੂੰ ਮਹਾਰਾਜ ਬਾਦਸ਼ਾਹ ਬਣਾਊਂਗਾ। ਅੱਗੋਂ ਗੁਰਸਿੱਖ ਭਾਈ ਕਹਿੰਦਾ ਕਿ ਫਕੀਰ ਨੂੰ, ਤੂੰ ਵੀ ਬਾਦਸ਼ਾਹ ਬਣਨਾ ਚਾਹੁੰਦਾ ਵਾ? ਫਕੀਰ ਬੜਾ ਹੈਰਾਨ ਗੱਲ ਸੁਣ ਕੇ ਕਹਿੰਦਾ ਕਿ ਮੈਂ ਬਾਦਸ਼ਾਹ, ਉਹ ਕਿੱਦਾਂ ਜੀ, ਮੈਂ ਕਿੱਥੋਂ ਬਣ ਸਕਦਾ, ਮੈਂ ਤਾਂ ਕਰਮਾਂ ਦਾ ਮਾਰਿਆ ਇੱਕ ਫਕੀਰ ਜਿਹਾ ਬੰਦਾ ਵਾਂ। ਕਹਿੰਦਾ ਕਿ ਤੇਰੇ ਕਰਮਾਂ ਨੂੰ ਕੁਝ ਨਹੀਂ ਹੋਇਆ, ਤੂੰ ਦੱਸ ਬਣਨਾ ਚਾਹੁੰਦਾ ਵਾ? ਕਹਿੰਦਾ ਜੀ ਚਾਹੁੰਦਾ ਤਾਂ ਹੈਗਾ ਵਾਂ। ਕਹਿੰਦਾ ਠੀਕ ਆ ਫਿਰ, ਜਿੱਦਾਂ ਮੈਂ ਕਹਿੰਦਾ ਤੈਨੂੰ ਉੱਦਾਂ ਮੇਰੀਆਂ ਗੱਲਾਂ ਮੰਨਣੀਆਂ ਪੈਣਗੀਆਂ। ਠੀਕ ਆ ਗੁਰਸਿੱਖ ਭਾਈ ਜੀ, ਅੱਗੋਂ ਫਕੀਰ ਕਹਿੰਦਾ। ਅਤੇ ਗੁਰਸਿੱਖ ਭਾਈ ਉਹ ਫਕੀਰ ਨੂੰ ਕਹਿੰਦਾ ਕਿ ਤੇਰੇ ਜੇਬ ਦੇ ਵਿੱਚ ਕਿੰਨੇ ਪੈਸੇ ਆ? ਫਕੀਰ ਕਹਿੰਦਾ ਜੀ ਮੇਰੇ ਕੋਲ ਸੌ ਰੁਪਈਆ ਹੈਗਾ ਜੇਬ ਦੇ ਵਿੱਚ। ਅਤੇ ਗੁਰਸਿੱਖ ਭਾਈ ਕਹਿੰਦੇ ਕਿ ਇਹ ਸੌ ਰੁਪਈਏ ਦਾ ਕੁਝ ਖਾਣ ਵਾਸਤੇ ਖਰੀਦ ਅਤੇ ਗਰੀਬਾਂ ਦੇ ਵਿੱਚ ਵੰਡ ਦੇ। ਅਤੇ ਉਹ ਇੱਦਾਂ ਹੀ ਕਰਦਾ ਫਕੀਰ, ਸੌ ਰੁਪਈਏ ਦਾ ਕੁਝ ਖਰੀਦਦਾ ਵਾ ਅਤੇ ਗਰੀਬਾਂ ਦੇ ਵਿੱਚ ਜਾ ਕੇ ਵੰਡ ਦਿੰਦਾ ਵਾ। ਅਤੇ ਚਲੋ ਆਪਣੀ ਮਹਾਰਾਜ 'ਤੇ ਭਰੋਸਾ ਰੱਖਦਾ ਕਿ ਆਪੇ ਪਰਮਾਤਮਾ ਸਭ ਕੁਝ ਸਹੀ ਕਰੂਗਾ। ਇੱਕ ਦੋ ਦਿਨ ਬਾਅਦ ਫੇਰ ਭੱਜਾ ਆਉਂਦਾ ਉਹ ਫਕੀਰ ਗੁਰਸਿੱਖ ਭਾਈ ਕੋਲ, ਗੁਰਦੁਆਰਾ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਮਿਲਦਾ ਵਾ ਅਤੇ ਕਹਿੰਦਾ ਜੀ ਸੁਣੋ ਗੁਰਸਿੱਖ ਭਾਈ ਜੀ ਸੁਣੋ। ਅਤੇ ਬੜਾ ਖੁਸ਼ ਹੁੰਦਾ ਉਹ ਫਕੀਰ ਕੇ। ਗੁਰਸਿੱਖ ਭਾਈ ਕਹਿੰਦੇ ਕਿ ਹਾਂਜੀ ਕੀ ਹੋਇਆ, ਬੜਾ ਖੁਸ਼ ਨਜ਼ਰ ਆਉਣ ਡਿਆ ਵਾ। ਕਹਿੰਦਾ ਭਾਈ ਸਾਹਿਬ ਮੇਰੀ ਲੋਟਰੀ ਲੱਗ ਗਈ ਹੈ ਦਸ ਲੱਖ ਦੀ। ਕਹਿੰਦਾ ਇਹ ਤੇ ਭਾਈ ਸਾਹਿਬ ਅੱਗੋਂ ਆਂਹਦੇ ਗੁਰਸਿੱਖ ਭਾਈ ਜੀ ਕਿ ਇਹ ਤਾਂ ਬਹੁਤ ਵਧੀਆ ਗੱਲ ਆ, ਬੜੀ ਖੁਸ਼ੀ ਵਾਲੀ ਗੱਲ ਆ। ਅਤੇ ਉਹ ਪੁੱਛਦੇ ਫਕੀਰ ਨੂੰ ਕਿ ਇਹ ਲੋਟਰੀ ਤੂੰ ਖੁਦ ਖਰੀਦੀ ਸੀ? ਕਹਿੰਦਾ ਜੀ ਨਹੀਂ, ਇਹ ਮੈਂ ਖੁਦ ਨਹੀਂ ਖਰੀਦੀ, ਮੈਂ ਕਚਹਿਰੀ ਦੇ ਵਿੱਚ ਗਿਆ ਸੀ ਅਤੇ ਮੰਗਣ ਵਾਸਤੇ, ਉੱਥੇ ਇੱਕ ਕਲਰਕ ਬੈਠਾ ਸੀ ਅਤੇ ਮੈਂ ਉਹਦੇ ਕੋਲੋਂ ਦਾਨ ਮੰਗਿਆ ਅਤੇ ਉਹਨੇ ਮੈਨੂੰ ਕਿਹਾ ਕਿ ਮੇਰੇ ਕੋਲ ਹੋਰ ਤਾਂ ਕੁਛ ਹੈ ਨਹੀਂ, ਪੈਸੇ ਤਾਂ ਹੈ ਨਹੀਂ ਇਸ ਟਾਈਮ ਖੁੱਲ੍ਹੇ, ਤੂੰ ਚੱਲ ਆਹ ਮੈਂ ਟਿਕਟ ਖਰੀਦੀ ਸੀ ਲੋਟਰੀ ਦੀ ਅਤੇ ਇਹ ਤੂੰ ਰੱਖ ਲਾ ਅਤੇ ਨਜ਼ਾਰੇ ਲੈ ਤੂੰ ਆਪਣੇ ਜਾ, ਜੇ ਨਿਕਲ ਆਊ ਥੋੜ੍ਹੀ ਬਹੁਤੀ ਤੇ। ਅਤੇ ਉਹ ਗੁਰਸਿੱਖ ਭਾਈ ਕਹਿੰਦੇ ਕਿ ਫਿਰ ਇਹ ਤਾਂ ਤੇਰੀ ਹੱਕ ਦੀ ਕਮਾਈ ਨਹੀਂ ਗੀ, ਇਹ ਤੇਰੇ ਹਿੱਸੇ ਦਾ ਨਹੀਂ ਗਾ। ਅਤੇ ਫਕੀਰ ਗੁਰਸਿੱਖ ਭਾਈ ਨੂੰ ਕਹਿੰਦਾ ਕਿ ਭਾਈ ਸਾਹਿਬ ਕੀ ਕਹਿਣ ਡਏ ਜੇ, ਬੜੇ ਨਸੀਬਾਂ ਨਾਲੇ ਮੇਰੇ ਹੱਥ ਲੱਗੀ ਆ, ਮੈਂ ਤਾਂ ਸੋਚਿਆ ਕਿ ਮੇਰੀ ਚਲੋ ਹੁਣ ਕਿਸਮਤ ਬਦਲ ਜੂਗੀ। ਅਤੇ ਕਹਿੰਦਾ ਕਿ ਨਹੀਂ, ਗੁਰਸਿੱਖ ਭਾਈ ਕਹਿੰਦੇ ਕਿ ਨਹੀਂ, ਇਹ ਤੂੰ ਜਿਹਦੀ ਅਮਾਨਤ ਹੈਗੀ ਆ ਨਾ, ਇਹ ਤੇਰੇ ਕੋਲ ਅਮਾਨਤ ਹੈ, ਤੂੰ ਉਹਨੂੰ ਵਾਪਸ ਕਰਕੇ ਆ ਜਾ ਕੇ, ਇਹ ਤੇਰੇ ਹੱਕ ਦੀ ਨਹੀਂ ਗੀ। ਅਤੇ ਕਹਿੰਦਾ ਹੈਰਾਨ ਪਰੇਸ਼ਾਨ, ਚਲੋ ਸੋਚੀ ਜਾਵੇ ਕਿ ਕੀ ਕਰਾਂ। ਕਹਿੰਦਾ ਕਿ ਕੋਈ ਨਹੀਂ, ਤੂੰ ਜਾ, ਪਰਮਾਤਮਾ ਸਭ ਭਲੀ ਕਰੂਗਾ। ਕਹਿੰਦਾ ਇਹਦੇ ਨਾਲ ਤੇਰੀ ਇਕੱਲੇ ਦੀ ਜ਼ਿੰਦਗੀ ਨਹੀਂ, ਕਿਸੇ ਹੋਰ ਦੀ ਜ਼ਿੰਦਗੀ ਵੀ ਸਵਾਰੀ ਜਾਣੀ ਹੈ, ਅਤੇ ਜਾ ਤੂੰ ਉਹਨੂੰ ਜਾ ਕੇ ਅਤੇ ਜਿਹਦੀ ਹੈਗੀ ਆ ਲੋਟਰੀ ਵਾਪਸ ਕਰਕੇ ਆ। ਅਤੇ ਫਕੀਰ ਮੰਨ ਜਾਂਦਾ, ਚਲੋ ਜਾਂਦਾ ਕਚਹਿਰੀ ਦੇ ਵਿੱਚ ਜਾ ਕੇ ਅਤੇ ਉਸੇ ਕਲਰਕ ਨੂੰ ਕਹਿੰਦਾ ਕਿ ਸਾਹਿਬ ਜੀ, ਮੈਨੂੰ ਤੁਸੀਂ ਪਛਾਣਿਆ ਜੇ? ਕਹਿੰਦਾ ਨਹੀਂ। ਇੱਕ ਮਹੀਨਾ ਨਾ ਮੈਂ ਪਹਿਲਾਂ ਤੁਹਾਡੇ ਕੋਲ ਮਤਲਬ ਕਿ ਦਾਨ ਮੰਗਿਆ ਸੀ ਅਤੇ ਤੁਸੀਂ ਮੈਨੂੰ ਯਾਦ ਆ ਟਿਕਟ ਦੇ ਤੀ ਸੀ ਇੱਕ ਲੋਟਰੀ ਦੀ। ਅਤੇ ਆਂਦਾ ਹਾਂ ਹਾਂ, ਆਂਦਾ ਮੈਨੂੰ ਯਾਦ ਆ ਗਿਆ, ਠੀਕ ਆ। ਕਹਿੰਦਾ ਸਾਹਿਬ ਜੀ, ਉਹ ਤੁਹਾਡੀ ਟਿਕਟ ਜਿਹੜੀ ਆ ਉਹ ਲੋਟਰੀ ਨਿਕਲ ਆਈ ਆ, ਦਸ ਲੱਖ ਦਾ ਇਨਾਮ ਲੱਗਾ ਵਾ। ਅਤੇ ਬੜਾ ਉਹ ਹੈਰਾਨ ਹੁੰਦਾ, ਆਂਦਾ ਕਿ ਯਾਰ ਤੂੰ ਇਹ ਮੈਨੂੰ ਟਿਕਟ ਵਾਪਸ ਕਿਉਂ ਕਰਨ ਆਇਆ ਵਾਂ? ਅਤੇ ਕਹਿੰਦਾ ਕਿ ਜੇ ਮੈਂ ਹੁੰਦਾ ਤੇਰੀ ਜਗ੍ਹਾ 'ਤੇ ਮੈਂ ਤਾਂ ਕਦੀ ਵਾਪਸ ਨਾ ਕਰਦਾ। ਆਂਦਾ ਹੋ ਸਕਦਾ, ਫਕੀਰ ਅੱਗੋਂ ਸਾਹਿਬ ਨੂੰ ਆਂਦਾ ਕਿ ਹੋ ਸਕਦਾ ਮੈਂ ਵੀ ਨਾ ਵਾਪਸ ਕਰਦਾ, ਪਰ ਆਂਦਾ ਮੈਨੂੰ ਇੱਕ ਗੁਰਸਿੱਖ ਭਾਈ ਮਿਲਿਆ ਜਿਹਨੇ ਮੇਰੀਆਂ ਅੱਖਾਂ ਖੋਲ੍ਹੀਆਂ ਕਿ ਨਹੀਂ, ਇਹ ਸਹੀ ਨਹੀਂ ਗਾ, ਇਹ ਤੇਰੇ ਹਿੱਸੇ ਦਾ ਨਹੀਂ ਗਾ, ਜਿਹਦੀ ਅਮਾਨਤ ਹੈਗੀ ਤੂੰ ਉਹਨੂੰ ਵਾਪਸ ਕਰਕੇ ਆ। ਅਤੇ ਮੈਂ ਆਂਦਾ ਮੈਨੂੰ ਵੀ ਨਹੀਂ ਚਲੋ ਚੰਗਾ ਲੱਗਾ, ਮੈਂ ਤੁਹਾਨੂੰ ਵਾਪਸ ਦੇਣ ਆ ਗਿਆ ਕਿ ਨਹੀਂ, ਇਹ ਤੁਹਾਡੇ ਹਿੱਸੇ ਦੀ ਆ ਅਤੇ ਤੁਹਾਡੀ ਅਮਾਨਤ ਆ ਅਤੇ ਤੁਹਾਨੂੰ ਵਾਪਸ ਕਰਨਾ ਮੇਰਾ ਫਰਜ਼ ਬਣਦਾ ਵਾ। ਅਤੇ ਚਲੋ ਉਹਨੂੰ ਬਹਾ ਲੈਂਦਾ ਫਿਰ ਸਾਹਿਬ ਜਿਹੜਾ ਹੁੰਦਾ ਕਲਰਕ, ਅਤੇ ਕਹਿੰਦਾ ਕਿ ਇਹ ਜਿਹੜੀ ਲੋਟਰੀ ਆ ਇਹ ਮੇਰੇ ਇਕੱਲੇ ਦੀ ਨਹੀਂ ਗੀ, ਇਹ ਆਪਣੀ ਹੁਣ ਦੋਵਾਂ ਦੀ ਆ ਅਤੇ ਇਹਦੇ ਨਾਲ ਆਪਾਂ ਕੋਈ ਆਪਣਾ ਕਾਰੋਬਾਰ ਸ਼ੁਰੂ ਕਰਾਂਗੇ। ਤਾਂ ਫਕੀਰ ਕਹਿੰਦਾ ਕਿ ਮੈਨੂੰ ਤਾਂ ਕੋਈ ਕੰਮ ਆਉਂਦਾ ਨਹੀਂ। ਆਂਦਾ ਤੂੰ ਕੋਈ ਗੱਲ ਨਹੀਂ ਆ, ਮੈਂ ਤੈਨੂੰ ਸਾਰਾ ਕੁਛ ਸਿਖਾਊਂਗਾ, ਤੂੰ ਬਹਿ ਤਾਂ ਸਕਦਾ ਨਾ ਦੁਕਾਨਦਾਰੀ ਦੇ ਉੱਪਰ? ਕਹਿੰਦਾ ਹਾਂਜੀ ਕੋਈ ਨਹੀਂ ਸਾਹਿਬ ਜੀ, ਬਹਿ ਜਾਊਂਗਾ। ਚਲੋ ਆਪਣਾ ਉਹ ਕਾਰੋਬਾਰ ਸ਼ੁਰੂ ਕਰਦੇ ਆ ਅਤੇ ਮਹਾਰਾਜ ਦੀ ਮਿਹਰ ਹੁੰਦੀ ਹੈ ਅਤੇ ਆਪਣਾ ਕਾਰੋਬਾਰ ਸੋਹਣਾ ਚੱਲ ਪੈਂਦਾ ਵਾ। ਅਤੇ ਕਲਰਕ ਉਹਨੂੰ ਆਂਦਾ ਕਿ ਕਲਰਕ ਨੂੰ ਸਾਰੀ ਗੱਲਬਾਤ ਦੱਸੀ ਹੁੰਦੀ ਗੁਰਸਿੱਖ ਭਾਈ ਬਾਰੇ। ਅਤੇ ਗੁਰਸਿੱਖ ਭਾਈ ਨੇ ਕਿਹਾ ਹੁੰਦਾ ਕਿ ਜਦੋਂ ਤੈਨੂੰ ਤੇਰਾ ਮਹਾਰਾਜ ਤੈਨੂੰ ਬਾਦਸ਼ਾਹ ਬਣਾ ਦੂਗਾ ਨਾ, ਤੂੰ ਮੈਨੂੰ ਉਦੋਂ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਕਰਵਾਉਣੀ ਹੈ। ਅਤੇ ਕਲਰਕ ਕਹਿੰਦਾ ਕਿ ਜਾ ਤੂੰ ਹੁਣ ਆਪਣਾ ਮੁਨਾਫਾ ਇਸ ਸਾਲ ਚੰਗਾ ਹੋਇਆ ਵਾ ਅਤੇ ਤੂੰ ਉਹ ਗੁਰਸਿੱਖ ਭਾਈ ਨੂੰ ਜਾ ਕੇ ਅਤੇ ਉਹਨਾਂ ਨੂੰ ਕਹੋ ਕਿ ਤੁਸੀਂ ਯਾਤਰਾ ਦੀ ਤਿਆਰੀ ਕਰੋ ਅਤੇ ਜਿੰਨਾ ਵੀ ਖਰਚਾ ਆਊਗਾ ਆਪਾਂ ਦੇਵਾਂਗੇ ਉਹਨਾਂ ਨੂੰ। ਚਲੋ ਉਹ ਚੱਲ ਜਾਂਦਾ ਉਹਦੇ ਕੋਲੋਂ ਜਿਹੜਾ ਫਕੀਰ ਹੁੰਦਾ ਸੀ ਅਤੇ ਗੁਰਸਿੱਖ ਭਾਈ ਨਾਲ ਜਾ ਕੇ ਸਾਰੀ ਗੱਲਬਾਤ ਕਰਦਾ, ਕਹਿੰਦਾ ਕਿ ਗੁਰਸਿੱਖ ਭਾਈ ਜੀ, ਚਲੋ ਮੈਂ ਬਾਦਸ਼ਾਹ ਤਾਂ ਨਹੀਂ ਬਣ ਸਕਿਆ ਅਤੇ ਇੰਨੀ ਜੋਗਾ ਮੈਨੂੰ ਪਰਮਾਤਮਾ ਨੇ ਜ਼ਰੂਰ ਕਰ ਦਿੱਤਾ ਕਿ ਮੈਂ ਤੁਹਾਡੀ ਯਾਤਰਾ ਕਰਵਾ ਸਕਾਂ, ਕਿ ਜੋ ਤੁਹਾਡੇ ਨਾਲ ਜ਼ਬਾਨ ਹੋਈ ਸੀ ਮੇਰੀ ਕਿ ਮੈਂ ਤੁਹਾਨੂੰ ਯਾਤਰਾ ਕਰਵਾ ਸਕਦਾ ਵਾਂ, ਅਤੇ ਤੁਸੀਂ ਯਾਤਰਾ ਦੀ ਤਿਆਰੀ ਕਰੋ, ਤੁਹਾਡਾ ਖਰਚਾ ਜਿੰਨਾ ਵੀ ਹੋਊਗਾ ਉਹ ਮੈਂ ਕਰੂੰਗਾ। ਅਤੇ ਗੁਰਸਿੱਖ ਭਾਈ ਅੱਗੋਂ ਹੱਸ ਕੇ ਕਹਿੰਦਾ ਕਿ ਕਹਿੰਦਾ ਕਿ ਬਾਦਸ਼ਾਹ ਉਹ ਹੀ ਨਹੀਂ ਹੁੰਦਾ ਕਿ ਜਿਹੜਾ ਸਿਰਫ ਤਖਤ 'ਤੇ ਬਹਿੰਦਾ ਵਾ। ਆਂਦਾ ਬਾਦਸ਼ਾਹ ਉਹ ਵੀ ਹੁੰਦਾ ਵਾ ਜਿਹੜਾ ਕਿਸੇ ਨੂੰ ਕੁਝ ਦਿੰਦਾ ਵਾ। ਅਤੇ ਆਂਦਾ ਤੂੰ ਅੱਜ ਮੈਨੂੰ ਯਾਤਰਾ ਕਰਵਾਉਣ ਲੱਗਾ ਵਾ, ਆਂਦਾ ਤੂੰ ਵੀ ਬਾਦਸ਼ਾਹ ਹੀ ਆ, ਤੈਨੂੰ ਰੱਬ ਨੇ ਆਂਦਾ ਬਾਦਸ਼ਾਹ ਬਣਾ ਦਿੱਤਾ ਵਾ। ਅਤੇ ਇੰਨਾ ਸੁਣ ਕੇ ਤੇ ਉਹ ਬੜਾ ਖੁਸ਼ ਹੁੰਦਾ ਵਾ ਫਕੀਰ ਜਿਹੜਾ ਹੁੰਦਾ ਸੀ। ਅਤੇ ਸੋ ਇਸ ਕਰਕੇ ਕਹਿੰਦੇ ਆ ਕਿ ਆਪਣੀ ਇਮਾਨਦਾਰੀ ਰੱਖੋ, ਪਰਮਾਤਮਾ 'ਤੇ ਭਰੋਸਾ ਰੱਖੋ ਅਤੇ ਪਰਮਾਤਮਾ ਕਦੀ ਵੀ ਆਪਾਂ ਨੂੰ ਜਿਹੜਾ ਵਾ ਥੱਲੇ ਨਹੀਂ ਡਿੱਗਣ ਦਿੰਦਾ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਉਣ ਦਿੰਦਾ।